ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਆਪਾਂ ਪਹੁੰਚੇ ਮੰਡੀ ਡੱਬ ਵਾਲੀ। ਮੰਡੀ ਡੱਬ ਵਾਲੀ ਦੋਸਤੋ ਹਰ ਐਤਵਾਰ ਲੱਗਦੀ ਆ। ਬਠਿੰਡਾ ਜ਼ਿਲ੍ਹਾ ਦੇ ਵਿੱਚ ਮੰਡੀ ਡੱਬ ਵਾਲੀ ਆਉਂਦੀ ਆ, ਅੱਧੀ ਹਰਿਆਣੇ 'ਚ ਤੇ ਅੱਧੀ ਪੰਜਾਬ 'ਚ, ਪਰ ਜਿਹੜੀ ਡੰਗਰਾਂ ਦੀ ਮੰਡੀ ਲੱਗਦੀ ਉਹ ਪੰਜਾਬ 'ਚ ਹੀ ਆ। ਗਾਵਾਂ ਮੱਝਾਂ ਆਉਂਦੀਆਂ ਇੱਥੇ। ਹੁਣ ਥੋੜਾ ਜਿਹਾ ਤੁਹਾਨੂੰ ਪਤਾ ਵੀ ਕਣਕ ਦਾ ਸੀਜ਼ਨ ਚੱਲਣ ਦਿਆ ਤੇ ਥੋੜੀ ਜੀ ਮੰਨ ਲਓ ਵੀ ਮੰਡੀ ਦੇ ਵਿੱਚ ਭੀੜ ਘੱਟ ਆ। ਅਗਲੇ ਐਤਵਾਰ ਨੂੰ ਕਾਫੀ ਜ਼ਿਆਦਾ ਹੋ ਜੂ। ਵਿੱਚੋਂ ਅਫਵਾਹ ਵੀ ਉੱਡੀ ਦੀ ਮੰਡੀ ਬੰਦ ਆ ਤਰੀਕ ਤੱਕ ਉੱਦਾਂ, ਪਰ ਨਹੀਂ, ਮੰਡੀਆਂ ਚੱਲਣ ਦਈਆਂ। ਤੇ ਆਪਾਂ ਵੀਡੀਓ ਦੋਸਤੋ ਬਣਾ ਲਈ ਆ ਤੇ ਇੱਕ ਰਿਕਵੈਸਟ ਆ ਤੁਹਾਨੂੰ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀਰ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਹਰ ਮੰਡੀ ਦੀ ਵੀਡੀਓ ਤੁਹਾਨੂੰ ਪਾਵਾਂ। ਇੱਕ ਦੋ ਮੰਨ ਲਓ ਮੰਡੀਆਂ ਐਰਕਾ ਰਹਿ ਗਈਆਂ, ਕਣਕ ਦਾ ਸੀਜ਼ਨ ਚੱਲਦਾ ਹੈ, ਕਣਕ ਨੂੰ ਵੱਢਦੇ ਰਹੇ ਤਾਂ ਕਰਕੇ। ਪਰ ਹੁਣ ਜਿਸ ਤਰ੍ਹਾਂ 23 ਤਰੀਕ ਨੂੰ ਮੰਡੀ ਆ ਰਹੀ ਆ, ਉੱਥੇ ਵੀ ਤੁਹਾਨੂੰ ਵੀਡੀਓ ਮਿਲਾਂਗੇ ਵੀਡੀਓ 'ਚ ਤੇ ਵਿਖਾਵਾਂਗੇ ਕੀ ਰੇਟ ਮੰਡੀਆਂ ਦਾ ਚੱਲਦਾ ਤੇ ਕੀ ਭਾਅ ਪੜਦਾ। ਤੇ ਆਓ ਦੋਸਤੋ, ਮਿਲਦੇ ਹਾਂ ਵੀਡੀਓ 'ਚ। ਸਤਿ ਸ਼੍ਰੀ ਅਕਾਲ। ਲਓ ਦੋਸਤੋ, ਇੱਕ ਮੱਝ ਆ ਵੀਰ ਕੋ, ਕਰੋ ਚੈੱਕ। ਕਾਫੀ ਸੋਹਣੀ ਤੇ ਚੰਗਾ ਕੱਦ ਕਾਠ ਤੇ ਚੰਗਾ ਪਿੱਠ ਪੂੜਾ। ਅਡਰ ਕੁਆਲਿਟੀ ਦੋਸਤੋ ਵੇਖ ਸਕਦੇ ਤੁਸੀਂ, ਕਾਫੀ ਸ਼ਾਨਦਾਰ। ਲਾਇਓ ਬਾਈ ਜੀ, ਸ਼ਾਨਦਾਰ ਅਡਰ ਕੁਆਲਿਟੀ ਹੈ ਤੇ ਲੰਮੇ ਲੰਮੇ ਥਣ। ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਖੁੱਲੇ ਸਿੰਗ ਦੀ ਆ, ਬਲੈਕ ਅੱਖ, ਪਤਲੀ ਬੂਥੀ ਤੇ ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ, ਮੁੱਠੀ ਵਾਲਾ ਥਣ ਤੇ ਕਾਫੀ ਗੈਪ ਤੇ ਚੰਗਾ ਪਿੱਠ ਮੋੜਾ ਤੇ ਮੋਹਰਾ ਨਸਲ ਦੇ ਵਿੱਚ ਆਉਂਦੀ ਦੋਸਤੋ, ਸ਼ਾਈਨ ਪੂਰੀ ਹੈ। ਤੇ ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੰਨਵਾਂ ਸੂਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸੂਆ ਦੂਜਾ ਜੀ।
ਦੂਜਾ ਸੂਆ ਜੀ। ਕਿੰਨੇ ਦਿਨਾਂ ਦਾ ਸੂਈ ਆ?
ਸੂਈ ਨੂੰ ਅੱਜ ਨੂੰ ਹੋ ਗਏ 8-9 ਦਿਨ ਯਾਰ।
8 ਦਿਨ। ਦੁੱਧ ਤੇ ਜਾਣੀ ਕਿ ਆਉਂਦੀ ਆ?
ਬਾ ਹਾਂ, ਦੁੱਧ ਤੇ ਆਈ ਜਾਂਦੀ ਹੈ।
ਤੇ ਕਿੰਨਾ ਦੁੱਧ ਆ ਜੀ?
ਦੁੱਧ ਨੂੰ ਖੈਰ ਚੰਗੀ ਹੈ ਯਾਰ, ਇਸ ਟਾਈਮ 11 ਤੋਂ 12 ਕਿਲੋ ਤੋਲਣ ਵਾਲਾ।
ਅੱਛਾ, 11 ਤੋਂ 12 ਲੀਟਰ ਤੋਲਣ ਵਾਲਾ।
ਤੋਲਣ ਵਾਲਾ, ਹਾਂ ਹਾਂ।
ਚੰਗੀ ਹੈ, ਪਤਲੇ ਚੰਮ ਦੀ ਉਤਰਾ ਮਤਲਬ ਝੋਟੀ।
ਮੈਂ ਬਾਕੀ ਸਾਡਾ ਇਲਾਕਾ ਬਹੁਤ ਵਧੀਆ, ਫਰੀਦਕੋਟ ਦੀ ਹੈ, ਲੋਕਲ ਦੀ।
ਅੱਛਾ, ਉੱਥੋਂ ਪਿੰਡਾਂ ਚੋਂ ਹੀ?
ਹਾਂ ਹਾਂ, ਸਾਡਾ ਪਿੰਡ ਪੱਕਾ ਨੇੜੇ।
ਅੱਛਾ, ਫਰੀਦਕੋਟ ਲਾਗੇ।
ਹਾਂ, ਸਾਡਾ ਇਲਾਕਾ ਉਹ ਤੋਂ ਦੇ ਨਹੀਂ।
ਠੀਕ ਠੀਕ ਠੀਕ। ਤੇ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਤਾਂ ਯਾਰ ਜੇ ਮੁੱਲ ਕਰਾਉਣਾ ਮੰਡੀ ਵਾਲੇ ਤਾਂ ਮੰਡੀ 'ਚ ਕਰਨੇ ਪੈਂਦੇ ਆ, ਠੀਕ ਹੈ।
ਨਹੀਂ, ਦੇਣ ਲੈਣ ਵਾਲਾ ਜਿਹੜਾ ਤੁਹਾਨੂੰ ਫੋਨ ਤੇ ਵੀ
ਮੰਡੀ 'ਚ ਵਾਲਾ ਇੱਕ 20 ਮੁੱਲ ਆ ਤੇ ਲੈਣ ਦੇਣ ਵਾਲਾ ਜਿਹੜਾ ਇਹ 95,000 ਦੀ ਝੋਟੀ ਹੈਗੀ ਹੈ ਤੇ ਇੰਨੇ ਦੀ ਵਿਕਣੀ ਵੀ ਦੋ ਚਾਰ।
ਆ। ਆ ਠੀਕ ਹੈ ਜੀ। ਆ ਮੰਨ ਲਓ ਅਜੇ 9 ਦਿਨ ਸੂਈ ਨੂੰ ਹੋ ਗਏ ਤੇ 11 12 ਲੀਟਰ ਦੁੱਧ, ਜਾਣੀ ਕਿ 13 14 ਤੇ ਆ ਜੂਗੀ।
ਹਾਂ, ਬਸ ਬਸ ਬਸ।
ਠੀਕ ਹੈ, ਤੇ 95,000 ਦੀ ਆਪਾਂ ਹਾਂ ਨਾ ਜੀ ਹੋ ਜੂ ਆਪਣੀ।
ਯੈਸ ਆ, ਉਹ ਆਪਣੇ ਆਪਣੇ ਹੀ ਆ ਵੀ ਮੈਂ ਵੀਡੀਓ ਕਰਕੇ ਦੱਸ ਰਿਹਾ ਵੀ ਇੰਨੇ ਦੀ ਵਿਕਣੀ ਹੈ ਹਨਾ। ਉਵੇਂ ਮੰਡੀ ਐਵੇਂ ਯਾਰ ਡੇਢ ਡੇਢ ਵੀ ਮੰਗੀ ਜਾਂਦੇ ਆ, ਉਹ ਘਰਾਂ 'ਚ ਵੀ ਉਹੀ ਮੰਗਦੇ ਭਰਾਵਾ।
ਠੀਕ ਹੈ, ਠੀਕ। ਆਓ ਮੁੜ ਕੇ ਉਹ ਫਿਰ ਅਗਲਾ ਉਹ ਪਤਾ ਕੀ ਗੱਲ, ਹੁਣ ਜੇ ਡੇਢ ਮੰਗਿਆ ਨਾ ਇੱਥੇ, ਚਲੋ ਵੀਡੀਓ ਹੀ ਕਹਿ ਤਾ, ਘਰ ਵਾਲੇ ਨੇ ਵੇਖ ਕੇ ਕਹਿਣਾ ਡੇਢ ਮੰਗਿਆ, 140 ਦੀ ਤਾਂ ਦਿੱਤੀ ਹੋਊ ਨਾ।
ਹਾਂ, ਤੇ ਇਹ ਵਾਲਾ ਇਹ ਕੀ ਪਤਾ।
ਜੇ ਮੰਨ ਕੇ ਚਲੋ ਤੁਹਾਨੂੰ ਹੁਣ ਪਤਾ ਵੀ ਮੇਰਾ ਡੰਗਰ ਹੈਗਾ ਵੀ ਇਹ ਲੱਖ ਰੁਪਈਏ ਦਾ ਹੈ, ਉਹਦਾ 1.10 ਮੰਗ ਲਓ, ਜਾਇਜ਼ ਜਿਹਾ ਮੰਨ ਲਓ ਵੀ।
ਹੂੰ, ਜਾਇਜ਼ ਆ ਯਾਰ। ਇਹਨਾਂ ਮੰਡੀਆਂ ਇਹਨਾਂ ਗੱਲਾਂ ਕਰਕੇ ਤਾਂ ਪਿੰਡਾਂ 'ਚ ਮਾਲ ਪਿੰਡਾਂ 'ਚ ਮੰਗੀ।
ਮਹਿੰਗਾ ਹੁੰਦਾ ਜਾਂਦਾ। ਹੁਣ
ਮਹਿੰਗਾ ਨਹੀਂ ਹੋਈ, ਓਨੇ ਮੰਗਦੇ ਆ ਉਹ ਵੀ ਅਗਲੇ।
ਮੰਗਣਾ ਉਹ ਮਹਿੰਗਾ ਮਹਿੰਗਾ ਐਸੇ ਕਰਕੇ ਹੋ ਗਿਆ ਨਾ। ਹੁਣ ਵੀਡੀਓ ਤੇ ਤੁਸੀਂ ਮੰਨ ਲਓ ਵੀ ਇਹਦਾ ਤੁਸੀਂ 1.20 ਕਹਿ ਦਿੰਦੇ।
ਮਹਿੰਗਾ ਹੈ ਨਾ, ਜਿਹਨੇ ਫਿਰ ਪਸ਼ੂ ਲੈਣਾ ਯਾਰ।
ਮੈਂ ਤੇਰੀ ਗੱਲ ਮੰਨਦਾ। ਹੁਣ ਤੂੰ ਮੰਨ ਕੇ ਚੱਲ ਵੀ ਤੂੰ ਇਹਦਾ 1.20 ਕਰ ਦੇ ਨੂੰ, ਚੱਲ ਵੀਡੀਓ ਲੰਮੀ ਨਹੀਂ, 1.20 ਕਰ ਦੇ ਨੂੰ ਹਨਾ, ਦੇਣਾ ਤੂੰ 95 ਦੀ। ਘਰ ਵਾਲੇ ਨੇ ਕਹਿਣਾ ਵੀ ਇਹਨੇ 1.20 ਕੀਤਾ, 1.10 ਦੀ ਤਾਂ ਦਿੱਤੀ ਹੋਊ ਨਾ। ਤਾਂ ਕਰਕੇ ਹੁਣ ਤੂੰ 95 ਆਖਿਆ, ਘਰ ਵਾਲੇ ਨੂੰ ਪਤਾ ਹੋਊ ਵੀ ਆਹ ਰੇਟ ਆ। ਮੋਬਾਈਲ ਨੰਬਰ ਦੱਸਿਓ।
98775।
ਹਾਂਜੀ।
899।
ਠੀਕ ਹੈ ਜੀ। ਲੋ ਬਾਈ ਦਾ ਨੰਬਰ ਆ ਗਿਆ, ਸੰਪਰਕ ਕਰ ਲਿਓ ਬਾਈ ਨਾਲ। ਜਾਇਜ਼ ਰੇਟ ਤੇ ਜਿੰਨਾ ਦੁੱਧ ਬਾਈ ਕਹਿੰਦਾ ਓਨਾ ਚਵਾ ਕੇ ਵੀ ਦਿੰਦਾ। ਲਓ ਦੋਸਤੋ, ਕਰੋ ਚੈੱਕ, ਕਾਫੀ ਸ਼ਾਨਦਾਰ ਤੇ ਬੂਰੀ ਚ ਨੀਲੀ ਰਾਵੀ ਚ ਆਉਂਦੀ। ਅਡਰ ਕੁਆਲਿਟੀ ਦੇਖ ਸਕਦੇ, ਲੈ ਬਾਲਾ ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਬੂਰੀ ਨੀਲੀ ਰਾਵੀ ਦੇ ਵਿੱਚ ਆ ਇਹ। ਕੱਲੀ ਬੂਰੀ ਸੂਹ ਦੇ ਨਿਸ਼ਾਨ ਵੇਖ ਲਓ, ਪੈਰਾਂ ਦੇ ਨਿਸ਼ਾਨ ਵੇਖ ਲਓ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖ ਸਕਦੇ ਹੋ, ਕਾਫੀ ਸਪੇਸ ਮੁੱਠੀ ਵਾਲਾ। ਤੇ ਮਗਰ ਕੱਟੀ ਕੇ ਕੱਟਾ ਜੀ?
ਪਾਟਾ ਜੀ, ਕੱਟਾ।
ਮਗਰ ਕੱਟਾ ਉਹ ਵੀ ਬੂਰੀ ਦਾ ਤੇ ਚੰਗਾ ਪੇਟ ਪੂੜਾ ਤੇ ਪਤਲੇ ਚੰਮ ਦੀ ਆ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ, ਕੀ ਦੁੱਧ ਰਿਕਾਰਡ ਆ ਤੇ ਕੀ ਆ। ਕੀ ਹਾਲ ਨੇ? ਕਿਆ ਠੀਕ ਠਾਕ ਆ?
ਠੀਕ ਹੈ ਜੀ।
ਕਿੰਨਵਾਂ ਸੂਆ ਏ?
ਇਹ ਜੀ ਤੀਜੇ ਸੂਏ।
ਤੀਜੇ ਸੂਏ। ਕਿੰਨੇ ਦਿਨਾਂ ਦਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੇ ਵੀਰਵਾਰ ਨੂੰ ਸੂਈ।
ਵੀਰਵਾਰ ਦੀ, ਵੀਰਵਾਰ ਦੀ, ਯਾਨੀ ਕਿ 3-4 ਦਿਨ ਹੋ ਗਏ ਅੱਜ। ਤੇ ਕਿੰਨਾ ਦੁੱਧ ਤਿਆਰ ਆ?
ਇਹਨੇ 12 ਕਿਲੋ।
12 ਕਿਲੋ। ਇਹ ਮਿਣਵਾ ਚਵਾ ਦੇਂਗਾ? ਵੇਖ ਲੈ, ਤੇਰੀ ਆਵਾਜ਼ ਸੁਣ ਕੇ, ਗੱਲ ਸੁਣ ਕੇ ਆਏ ਨੇ, ਹੁਣ ਨਿਆਣੇ ਵਾਲੀ ਗੱਲ ਨਾ ਕਰੀ। ਚਵਾ ਦੇਂਗਾ ਨਾ? ਠੀਕ ਹੈ। ਤੇ ਕੀ ਰੇਟ ਕਰਦਾ?
ਇਹਦਾ ਜੀ ਇੱਕ ਤੀਹ।
ਇੱਕ ਤੀਹ। ਦੇਣ ਲੈਣ?
ਦੇ।
ਕਿੰਨੇ ਦੀ?
ਇੱਕ ਵੀਹ।
ਇੱਕ ਵੀਹ ਦੀ। ਚੱਲ ਮੋਬਾਈਲ ਨੰਬਰ ਦੱਸ।
62836।
ਹਾਂਜੀ।
98823।
ਫੇਰ ਦੱਸ ਦੇ।
62836 98823।
ਠੀਕ, ਖੁੱਲ੍ਹ ਕੇ ਬੋਲਿਆ ਕਰ, ਡਰਿਆ ਕਰ। ਉਹ ਦੋਸਤੋ ਪੂਰੀ ਝੋਟੀ ਆ ਤੇ ਕਾਫੀ ਸ਼ਾਨਦਾਰ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ, ਲਿਓ। ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਮੀਡੀਅਮ ਹਾਈਟ ਦੀ ਆ, ਵਜਨ ਵੱਟਾ ਸਹੀ ਆ, ਹਾਈਟ ਮੀਡੀਅਮ, ਰਿੰਗ ਸਿੰਗ ਆ, ਬਲੈਕ ਆ, ਬੂਰੀ ਦੇ ਵਿੱਚ ਆਉਂਦੀ ਹੈ, ਨਾ ਕਿ ਨੀਲੀ ਰਾਵੀ ਚ ਕਹੇ ਜੀ, ਬੂਰੀ ਦੇ ਵਿੱਚ। ਤੇ ਦੇਖ ਸਕਦੇ ਹੋ ਥਣ ਦੀ ਕੁਆਲਿਟੀ ਦੇਖੋ ਦੋਸਤੋ, ਮੁੱਠੀ ਵਾਲਾ ਥਣ ਆ ਤੇ ਵਾਹ, ਚੈੱਕ ਕਰ ਲਓ, ਕਾਫੀ ਸਪੇਸ। ਬਾਈ ਹੁਣਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੰਨਵਾਂ ਸੂਆ ਜੀ?
ਇਹ ਵੀ ਪਹਿਲਣ ਹੀ ਹੈ ਜੀ।
ਪਹਿਲਣ ਆ, ਮੂੰਹੋਂ?
ਇਹ ਮੂੰਹੋਂ ਚੌਗੀ ਹੈ ਜੀ।
ਮੂੰਹੋਂ ਚੌਗੀ ਹੈ। ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਅਜੇ 10 ਦਿਨ ਪਏ ਆ।
10 ਦਿਨ, ਕਾਫੀ ਸੋਹਣੀ ਬਣ ਜੂ ਉਹਨਾਂ ਦਿਨਾਂ ਨੂੰ। ਠੀਕ। ਤੇ ਕੀ ਉਮੀਦ ਆ ਦੁੱਧ ਦੀ?
ਹਾਂਜੀ।
ਕੀ ਉਮੀਦ ਆ ਦੁੱਧ ਦੀ ਇਹ ਤੋਂ?
ਦੁੱਧ ਦੇ ਦੂਗੀ 10 ਕਿਲੋ ਠੰਡਾ ਜੀ।
10 ਕਿਲੋ ਜੀ। ਠੀਕ। ਤੇ ਕੀ ਡਿਮਾਂਡ ਕਰਦੇ ਜੋ?
ਇਹਦਾ 90,000 ਹੈ ਜੀ ਮੁੱਲ।
ਦੇਣ ਲੈਣ?
80 ਦੀ ਦੇ।
80 ਦੀ। ਮੋਬਾਈਲ ਨੰਬਰ ਦੱਸ ਦਿਓ।
88470 ਜੀ।
ਹਾਂਜੀ।
30938 ਜੀ।
ਫੇਰ ਦੱਸ ਦਿਓ।
88470 ਜੀ।
ਹਾਂਜੀ।
30938 ਜੀ।
ਠੀਕ ਹੈ।
ਠੀਕ।
ਲਓ ਦੋਸਤੋ, ਕਰੋ ਚੈੱਕ ਝੋਟੀ, ਕਾਫੀ ਸ਼ਾਨਦਾਰ ਤੇ ਚੰਗਾ ਕੱਦ ਕਾਠ ਆ ਤੇ ਰਿੰਗ ਸਿੰਗ ਆ ਤੇ ਬਲੈਕ ਅੱਖ।
ਤੇ ਪਿੱਠ ਪੂੜਾ ਦੋਸਤੋ ਚੈੱਕ ਕਰੋ, ਅਡਰ ਕੁਆਲਿਟੀ ਦੋਸਤੋ ਚੈੱਕ ਕਰੋ। ਲੈ ਬਾਈ, ਲੈ। ਕਾਫੀ ਸ਼ਾਨਦਾਰ ਗਾਵਾਂ ਵਰਗੀ ਟਾਈਟ ਅਡਰ ਕੁਆਲਿਟੀ ਆ ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਹੈ। ਤੇ ਰਿੰਗ ਸਿੰਗ ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ, ਮੱਝਾਂ ਵਰਗੀ ਗਾਵਾਂ ਵਰਗੀ ਅਡਰ ਕੁਆਲਿਟੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਟਾਈਟ ਅਡਰ ਕੁਆਲਿਟੀ। ਤੇ ਥਣ ਵੇਖੋ ਦੋਸਤੋ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ। ਬਾਕੀ ਬਾਈ ਜੀ ਹੁਣ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਦੁੱਧ ਰਿਕਾਰਡ ਤੇ ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਜੀ, ਬਹੁਤ।
ਤੇ ਕਿੰਨਵਾਂ ਸੂਆ ਵੀਰ ਜੀ?
ਇਹ ਪਹਿਲਣ ਹੈ ਜੀ, ਦੋ ਦੰਦ ਦਾ ਮੂੰਹ ਚ।
ਦੋ ਦੰਦ ਪਹਿਲਣ ਹੈ। ਕਿੰਨੇ ਦਿਨਾਂ ਦਾ ਸੂਆ ਹੈ?
ਸੂਈ ਨੂੰ ਇਹਨੂੰ ਹੋ ਗਈ ਅੱਜ 5-4 ਦਿਨ।
5-4 ਦਿਨ, ਯਾਨੀ ਕਿ ਦੁੱਧ ਤੇ ਆਉਂਦੀ ਜਾਂਦੀ ਹੈ।
ਹਾਂਜੀ ਹਾਂਜੀ, ਦੁੱਧ ਹੈਗਾ ਥੱਲੇ ਹੁਣ 14 ਕਿਲੋ ਜੀ।
ਜਿਹੜਾ ਆਪਾਂ ਚਵਾ ਦੇਣਾ ਮਿਣਵਾ।
ਜਿਹੜਾ ਚੋ ਲਵੇ ਜੀ ਕੋਈ, ਚਾਰ ਟਾਈਮ ਚੋ ਲੇ ਭਾਵੇਂ।
ਠੀਕ ਠੀਕ ਹੈ ਜੀ। ਕੀ ਡਿਮਾਂਡ ਆ ਜੀ?
ਇਹਦਾ ਮੁੱਲ 170 ਹੈ ਜੀ।
ਦੇਣ ਲੈਣ?
140 ਦੀ ਹਾਂ ਨਹੀਂ ਹੈ ਜੀ।
140 ਦੀ ਆਣਾ। ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਜੀ 88470 30938 ਜੀ।
ਹਾਂਜੀ। ਫੇਰ ਦੱਸ ਦਿਓ ਜੀ।
88470 30938 ਜੀ।
ਹਾਂਜੀ। ਠੀਕ। ਲਓ ਦੋਸਤੋ, ਕਾਫੀ ਸ਼ਾਨਦਾਰ ਝੋਟੀ ਆ ਤੇ ਅਡਰ ਕੁਆਲਿਟੀ ਆ ਗਾਵਾਂ ਵਰਗੀ, ਬਹੁਤ ਸ਼ਾਨਦਾਰ, ਚੰਗਾ ਕੱਦ ਕਾ।
ਠੰਡੀ ਬਹੁਤ ਆ ਕੱਟੀ ਜੀ।
ਤੇ ਬਾਈ ਆਪਣਾ ਵਪਾਰ ਲੈਣ ਦਾ ਕੰਮ ਆ?
ਆਪਣਾ ਵਪਾਰ ਦਾ ਹੀ ਹੈ ਜੀ।
ਤੇ ਪਸ਼ੂ ਆਪਣੇ ਘਰੇ?
ਪਸ਼ੂ ਮਿਲ ਜਾਂਦੇ ਜੀ, ਘਰੇ ਹੁੰਦੇ 10 12 ਵਿਕਰੀ ਵਾਲੇ ਜੀ।
ਮੱਝਾਂ ਹੀ ਆ ਬਸ।
ਕੱਲੀਆਂ ਮੱਝਾਂ ਜੀ।
ਠੀਕ ਹੈ, ਤੇ ਐਸੇ ਨੰਬਰ ਤੇ ਸੰਪਰਕ ਕਰ ਲੈਣ।
ਹਾਂਜੀ ਹਾਂਜੀ, ਇਸੇ ਨੰਬਰ ਤੇ ਕਰ।
ਠੀਕ ਹੈ। ਲਓ ਲਓ ਦੋਸਤੋ, ਕਰੋ ਚੈੱਕ, ਰਿੰਗ ਸਿੰਗ, ਕਾਲੀਆਂ ਅੱਖਾਂ ਤੇ ਜੇ ਕੱਦ ਕਾਠ ਦੀ ਗੱਲ ਗਿਣੀਏ ਤੇ ਕਾਫੀ ਚੰਗਾ ਕੱਦ ਕਾਠ ਤੇ ਚੰਗਾ ਪਿੱਠ ਪੂੜਾ ਤੇ ਅਡਰ ਕੁਆਲਿਟੀ ਦੋਸਤੋ ਵੇਖ ਸਕਦੇ।
ਤੇ ਆ ਮੂਰੇ ਬੱਚਾ।
ਲੈ ਬਾਈ ਜੀ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਫੇਸ ਕੁਆਲਿਟੀ ਵੇਖੋ, ਬਹੁਤ ਸ਼ਾਨਦਾਰ ਤੇ ਪਤਲੇ ਚੰਮ ਦੀ ਝੋਟੀ ਤੇ ਪੋਲੇ ਪਿੰਡੇ ਦੀ ਆ ਤੇ ਬਹੁਤ ਸ਼ਾਨਦਾਰ ਪਿੱਠ ਪੂੜਾ ਹੈ। ਤੇ ਅਡਰ ਕੁਆਲਿਟੀ ਦੋਸਤੋ ਤੁਸੀਂ ਦੇਖ ਸਕਦੇ ਹੋ, ਕਾਫੀ ਸ਼ਾਨਦਾਰ। ਥੋੜਾ ਜਿਹਾ ਨਾ ਡੰਗਰ ਕੈਮਰੇ ਤੋਂ ਡਰਦਾ ਹੈ ਹਨਾ ਕਈ ਵਾਰ। ਤੇ ਬਾਕੀ ਥਣ ਦੀ ਕੁਆਲਿਟੀ ਤੁਹਾਨੂੰ ਦੋਸਤੋ ਦੂਰੋਂ ਦਿਖਾ ਦਿੰਦੇ ਆ। ਕਾਫੀ ਸੋਹਣਾ ਥਣ ਤੇ ਕਾਫੀ ਸਪੇਸ ਆ, ਦੇਖ ਸਕਦੇ ਮੁੱਠੀ ਵਾਲਾ ਥਣ, ਪਸਮ ਕੇ ਉਹ ਤੁਹਾਨੂੰ ਪਤਾ ਚੋਇਆ ਨਹੀਂ ਹੁੰਦਾ ਤੇ ਪਛਾਣ ਨੂੰ ਗਿਆ ਉਹਦਾ। ਇਹ ਬਾਈ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਉਹ ਠੀਕ ਠਾਕ?
ਵਧੀਆ ਜੀ, ਵਧੀਆ।
ਤੇ ਬੱਚਾ ਮਰ ਗਿਆ ਸੀ?
ਬੱਚਾ ਮਰ ਗਿਆ ਸੀ।
ਠੀਕ। ਕਿੰਨੇ ਦਿਨ ਹੋ ਗਏ ਜੀ?
6 ਦਿਨ ਹੋ ਗਏ ਜੀ।
6 ਦਿਨ ਹੋ ਗਏ ਆ। ਤੇ ਇਹ ਤੇ ਮਿਲ ਪੈਂਦੀ ਹੈ ਜੀ?
ਹਾਂਜੀ ਹਾਂਜੀ, ਵਧੀਆ। ਇਹਦੀ ਮਿਲਦੀ ਆ, ਦੇਖੋ ਜੀ।
ਅੱਛਾ ਜੀ।
ਧਾਰ ਦੇ ਦਿਓ ਜੀ, ਬਸ ਬਹਿ ਜਾਓ ਜੀ।
ਧਾਰ ਦੇ ਦੋ, ਬਹਿ ਜਾਓ, ਏਦਾਂ ਚੋਲੋ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 9 ਕਿਲੋ ਜੀ।
ਮਿਣਵਾ ਜੀ।
ਹਾਂਜੀ ਹਾਂ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ?
ਮੁੱਲ 1.15 ਜੀ।
1.15।
ਹਾਂਜੀ।
ਦੇਣ ਲੈਣ?
1.5 ਦੇ ਦਾਂਗੇ।
1.5 ਦੀ। ਮੋਬਾਈਲ ਨੰਬਰ ਦੱਸਿਓ।
97795 ਜੀ 19724।
ਹਾਂਜੀ। ਠੀਕ। ਤੇ ਇਹ ਮੰਨ ਲਓ ਵੀ ਇਹ ਤੇ ਤਾਂ ਇਹ ਤੇ
ਬਸ ਇਹ ਤੇ ਐਂ ਬਹਿ ਜਾਓ ਥਾਪੀ ਮਾਰ ਕੇ ਜੀ।
ਅੱਛਾ ਜੀ, ਐਦਾਂ ਹੀ।
ਧਾਰ ਦੇ ਦਿਓ ਜੀ, ਐਂ ਮਿਲ ਪੈਂਦੀ ਹੈ।
ਠੀਕ। ਲਓ ਦੋਸਤੋ, ਬੱਚੇ ਮਰੇ ਨੂੰ ਆਂਦੇ ਵੀ 6 ਦਿਨ ਹੋ ਗਏ ਸੂਈ ਨੂੰ, ਤੇ ਬੱਚੇ ਮਰੇ ਨੂੰ ਕਿੰਨੇ ਦਿਨ ਹੋ ਗਏ ਆ?
ਅੱਧੇ ਮਿੰਟ ਤੇ ਹੀ ਲਾ ਲੈਂਦੇ। 6 ਦਿਨ ਹੋ ਗਏ ਅੱਜ।
6 ਦਿਨ ਹੋ ਗਏ ਆ। ਤੇ ਐਦਾਂ ਹੀ ਮਿਲ ਪੈਂਦੀ ਦੋਸਤੋ, ਬਾਈ ਨਾਲ ਕਰ ਲਿਓ ਸੰਪਰਕ।
ਇਸੇ ਦੀ ਮਿਲਦੀ ਹੈ ਜੀ।
ਲਓ ਦੋਸਤੋ, ਕਰੋ ਚੈੱਕ, ਕਾਫੀ ਸ਼ਾਨਦਾਰ ਝੋਟੀ ਆ। ਫੇਸ ਕੁਆਲਿਟੀ ਚੈੱਕ ਕਰੋ, ਰਿੰਗ ਸਿੰਗ ਆ ਤੇ ਪਤਲੀ ਬੂਥੀ ਤੇ ਕਾਲੀਆਂ ਅੱਖਾਂ ਬਿਲਕੁਲ, ਤੇ ਪੋਲੇ ਪਿੰਡੇ ਦੀ ਝੋਟੀ ਆ ਜੀ, ਜਿਹਨੂੰ ਆਪਾਂ ਕਹਿੰਦੇ ਦੋ ਦੰਦ ਆ ਤੇ ਪਤਲਾ ਚੰਮ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸ਼ਾਨਦਾਰ ਅਡਰ ਕੁਆਲਿਟੀ। ਲੈ ਆਓ ਭਾਊ ਜੀ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਦੋ ਦੰਦ ਹੈ ਝੋਟੀ ਆ। ਅਜੇ ਬਾਈ ਨੂੰ ਪੁੱਛਦੇ ਕਿੰਨੇ ਦਿਨ ਰਹਿੰਦੇ ਆ ਸੂਣ ਦੇ ਵਿੱਚ। ਤੇ ਜੇ ਗੱਲ ਕਿ ਨਹੀਂ, ਚੰਗਾ ਵਜਨ ਵੱਟਾ, ਚੰਗਾ ਕੱਦ ਕਾਠ ਆ ਤੇ ਪਤਲਾ ਚੰਮ ਆ ਤੇ ਪੋਲਾ ਪਿੰਡਾ। ਤੇ ਥਣ ਦੀ ਕੁਆਲਿਟੀ ਦੋਸਤੋ ਤੁਹਾਨੂੰ ਉਲਟ ਬਹਿਣੀ ਵਾਲੇ ਪਾਸਿਓਂ ਦਿਖਾ ਦਿੰਨੇ ਆ। ਮੁੱਠੀ ਵਾਲਾ ਥਣ ਆ, ਮੁੱਠੀ ਵਾਲਾ ਥਣ ਆ ਜੀ, ਦੇਖ ਸਕਦੇ ਹੋ ਕਾਫੀ ਸਪੇਸ ਦੀ। ਤੇ ਬਾਕੀ ਭਾਊ ਜੀ ਉਹਨਾਂ ਨਾਲ ਗੱਲ ਕਰਦੇ ਆ, ਕਿੰਨਵਾਂ ਸੂਆ ਏ ਤੇ ਕਿੰਨੇ ਦਿਨ ਬਾਕੀ ਆ ਤੇ ਕੀ ਡਿਮਾਂਡ ਕਰਦੇ, ਕਿੰਨਾ ਦੁੱਧ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ।
ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਸੂਏਗੀ ਜੀ।
ਪਹਿਲਾ ਸੂਆ, ਦੋ ਦੰਦ ਆ ਜੀ?
ਦੋ ਦੰਦ ਵਾਲੇ ਮੂੰਹ ਜੀ।
ਠੀਕ ਹੈ ਜੀ। ਤੇ ਕੀ ਉਮੀਦ ਕਰ ਸਕਦੇ ਹੋ ਦੁੱਧ ਦੀ ਆਪਾਂ ਜੇ ਹਿਸਾਬ ਨਾਲ ਕੱਦ ਕਾਠ
ਇਹ ਦੁੱਧ 15 ਪਲੱਸ ਦੇਊਗੀ ਪਹਿਲੇ ਸੂਏ ਜੀ।
ਲੱਗਦਾ ਜੀ? ਕੱਦ ਕਾਠ ਚੰਗਾ ਝੋਟੀ ਦਾ ਤੇ ਪੋਲੇ ਪਿੰਡੇ ਦੀ ਝੋਟੀ ਹੈ ਜੀ। ਤੇ ਨਾੜਾਂ ਦੀਦੀਆਂ ਦੋਸਤੋ ਪਿੰਡੇ ਦੇ ਵਿੱਚ ਦੀ, ਸ਼ਾਇਦ ਕੈਮਰੇ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਦੀਦੀਆਂ ਕਿ ਨਹੀਂ।
ਦੋ ਦੰਦ ਹਾਲੇ,
ਤੇ 15 ਲੀਟਰ ਵੀਰਾਂ ਦਾ ਦੁੱਧ ਦਊਗੀ। ਕਿੰਨੇ ਦਿਨ ਬਾਕੀ ਹੈ ਜੀ?
ਹਾਲੇ ਘੱਟੋ ਘੱਟ 10 ਦਿਨ ਲੈ ਜੂਗੀ ਜੀ।
10 ਦਿਨਾਂ ਤੱਕ ਤਾਂ ਬਹੁਤ ਸ਼ਾਨਦਾਰ ਬਣ ਜੂ ਥੱਲੇ ਜੀ।
ਬਿਲਕੁਲ ਬਿਲਕੁਲ, 10 ਦਿਨ ਪਏ ਨੇ ਹਾਲੇ ਜੀ।
ਤੇ ਕੀ ਡਿਮਾਂਡ ਕਰਦੇ ਹੋ
ਡਿਮਾਂਡ 1.60 ਕਰਦੇ ਆ ਜੀ, 1.40 ਦੀ ਦਿਆਂਗੇ ਜੀ।
ਦੇਣ ਲੈਣ? 1.40 ਦੀ। ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ 94176 58453।
ਹਾਂਜੀ, ਠੀਕ ਹੈ। ਤੇ ਦੋਸਤੋ ਬਾਈ ਨਾਲ ਕਰ ਲਿਓ ਸੰਪਰਕ, ਬਹੁਤ ਸ਼ਾਨਦਾਰ ਝੋਟੀ ਹੈ। ਜਿਹੜੇ ਸ਼ੌਕੀਨ ਆ ਵੀਰ ਉਹਨਾਂ ਨੂੰ ਤਾਂ ਪਤਾ ਲੱਗ।
ਮੈਂ ਹੋਰ।
ਲਓ ਦੋਸਤੋ ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਕਾਫੀ ਸ਼ਾਨਦਾਰ ਆ, ਪਤਲੇ ਚੰਮ ਦੀ ਤੇ ਪੋਲੇ ਪਿੰਡੇ ਦੀ ਆ। ਫੇਸ ਕੁਆਲਿਟੀ ਚੈੱਕ ਕਰੋ, ਖੁੱਲਾ ਸਿੰਗ, ਪਤਲੀ ਬੂਥੀ ਤੇ ਚੰਗਾ ਵਜਨ ਵੱਟਾ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਲਾਇਆ, ਕਾਫੀ ਸ਼ਾਨਦਾਰ ਅਡਰ ਕੁਆਲਿਟੀ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕਿੰਨੇ ਦਿਨ ਬਾਕੀ ਆ, ਕੀ ਦੁੱਧ ਰਿਕਾਰਡ ਤੇ ਕੀ ਡਿਮਾਂਡ ਆ। ਜੇ ਪਿੰਡੇ ਦੀ ਗੱਲ ਕਰਨੀ ਹੈ ਤੇ ਪਤਲਾ ਪਿੰਡਾ ਤੇ ਪੋਲੇ ਪਿੰਡੇ ਦੀ ਆ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਤੇ ਥਣ ਦੋਸਤੋ ਬਹਿਣੀ ਵਾਲੇ ਪਾਸੇ ਚੈੱਕ ਕਰੋ, ਕਾਫੀ ਸੋਹਣਾ ਥਣ ਹੈ। ਆਹੋ ਚਲੋ, ਤੇ ਬਾਕੀ ਬਾਈ ਜੀ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਬਾਕੀ ਹੈ ਜੀ?
ਇਹਦਾ ਜੀ ਹਫਤਾ।
ਇੱਕ ਹਫਤਾ, ਕਾਫੀ ਬਣ ਜੂ ਹਫਤੇ ਤੱਕ।
ਹਾਂਜੀ ਹਾਂਜੀ, ਪੂਰੀ ਭਰਦੀ।
ਠੀਕ। ਤੇ ਦੂਜੇ ਸੂਏ ਦਾ ਕੀ ਰਿਕਾਰਡ ਇਹਦਾ?
ਦੂਜੇ ਸੂਏ ਜੀ 12 ਕਿਲੋ।
12 ਐਰਕਾ 14 ਕੇ ਲਾ ਕੇ ਜਾਊਗੀ।
ਹਾਂਜੀ, ਦੇ ਦੂਗੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਜੋ?
ਇਹਦੀ ਲੱਖ ਰੁਪਏ।
ਲੱਖ ਰੁਪਏ। ਦੇਣ ਲੈਣ
ਛੱਡ ਦਿਆਂਗੇ 90 ਦੀ।
90 ਦੀ। ਮੋਬਾਈਲ ਨੰਬਰ ਦੱਸਿਓ।
93 ਪੂਰਾ 500 88693।
ਹਾਂਜੀ, ਫੇਰ ਦੱਸ ਦਿਓ।
93 ਪੂਰਾ 500 88693।
ਠੀਕ। ਲਓ ਬਾਈ ਕਰ ਲਿਓ ਬਾਈ ਨਾਲ ਸੰਪਰਕ। ਓਏ ਵਪਾਰ ਲੈਣ ਦਾ ਕੰਮ ਵੀਰ ਜੀ?
ਨਾ ਨਾ ਜੀ, ਘਰੇਲੂ।
ਘਰ ਦੀ ਆ?
ਹਾਂਜੀ।
ਠੀਕ, ਘਰ ਦੀ ਵੀਰ ਦੀ ਮੱਝ ਆ ਤੇ ਬਾਈ ਨਾਲ ਕਰ ਲਿਓ ਸੰਪਰਕ। ਲਓ ਦੋਸਤੋ ਕਰੋ ਚੈੱਕ, ਕਾਫੀ ਸ਼ਾਨਦਾਰ ਝੋਟੀ ਆ, ਰਿੰਗ ਸਿੰਗ ਆ ਤੇ ਚੰਗਾ ਕੱਦ ਕਾਠ ਤੇ ਚੰਗਾ ਪਿੱਠ ਪੂੜਾ, ਦੇਖ ਸਕਦੇ ਹੋ ਤੁਸੀਂ। ਲਿਓ ਬਾਪੂ ਜੀ, ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਕਾਫੀ ਸੋਹਣੀ ਆ। ਤੇ ਬਾਪੂ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਾ ਵਾ ਸੂਆ ਹੈ, ਕਿੰਨੇ ਦਿਨ ਬਾਕੀ ਆ, ਕੀ ਡਿਮਾਂਡ ਆ, ਕੀ ਦੁੱਧ ਆ। ਤੇ ਜੇ ਝੋਟੀ ਦੀ ਗੱਲ ਕਰੀਏ ਤੇ ਕਾਫੀ ਖੂਬਸੂਰਤ ਝੋਟੀ ਆ। ਤੇ ਥਣ ਦੀ ਕੁਆਲਿਟੀ ਇੱਧਰੋਂ ਦੇਖ ਲਓ ਤੇ ਬਹਿਣੀ ਵਾਲੇ ਪਾਸੋਂ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ ਥਣ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਬਾਕੀ ਹੈ ਜੀ?
ਇਹ 30 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਇਹਦੀ 30 ਤਰੀਕ, ਯਾਨੀ ਕਿ ਅੱਜ 10-11 ਦਿਨ ਪਏ ਆ ਜੀ।
10 11 ਦਿਨ ਪਏ ਆ।
ਕਾਫੀ ਸੋਹਣੀ ਬਣ ਜਾਂਦੀ ਥੱਲਿਓਂ।
ਹਾਂ, ਥੱਲੋਂ ਪੂਰੀ ਹੈ।
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲੇ ਸੂਏ ਦਾ ਇਹਦਾ 10 ਕਿਲੋ ਦੁੱਧ ਸੀ।
10 ਕਿਲੋ।
ਹਾਂ, 12 13 13 ਕਿਲੋ ਦੀ ਕੁਆਲਿਟੀ ਹੈ ਜੀ।
ਐਰਕਾ 12-13 ਕੱਢ ਜੂ। ਠੀਕ ਹੈ। ਤੇ ਬਾਪੂ ਘਰ ਦੀ ਕਿ ਵਪਾਰ ਲੈਣਾ ਆਪਣਾ?
ਇਹ ਜੀ ਵਪਾਰ ਲੈਣਾ ਆਪਣੀ।
ਵਪਾਰ ਲੈਣਾ ਜੀ, ਠੀਕ ਹੈ ਜੀ। ਤੇ ਕੀ ਡਿਮਾਂਡ ਆ?
ਇਹਦੀ 1.5 ਆ ਜੀ।
1.5। ਤੇ ਦੇਣ ਲੈਣ?
ਹਾਂ, ਦੇਣ ਲੈਣ 90 95।
90-95। ਮੋਬਾਈਲ ਨੰਬਰ ਦੱਸਿਓ।
8594 39255।
ਹਾਂਜੀ, ਠੀਕ, ਫੇਰ ਦੱਸ ਦਿਓ ਜੀ।
8594 39255।
ਹਾਂਜੀ, ਠੀਕ ਹੈ ਜੀ। ਕਾਫੀ ਖੂਬਸੂਰਤ ਝੋਟੀ ਆ ਤੇ ਬਾਪੂ ਨਾਲ ਸੰਪਰਕ ਕਰ ਲਿਓ, ਜਾਇਜ਼ ਰੇਟ ਦੱਸਿਆ। ਲਓ ਦੋਸਤੋ ਕਰੋ ਚੈੱਕ, ਚੰਗੇ ਹਾਈਟ ਲੈਂਥ ਦੀ ਮੱਝ ਆ, ਖੁੱਲਾ ਸਿੰਗ ਆ, ਫੇਸ ਕੁਆਲਿਟੀ ਚੈੱਕ ਕਰੋ, ਮੋਹਰਾ ਨਸਲ ਦੇ ਵਿੱਚ ਆਉਂਦੀ ਆ। ਪਰ ਜੇ ਕੱਦ ਕਾਠ ਦੀ ਗੱਲ ਕਰੋ ਪਿੱਠ ਪੁੜੇ ਦੀ ਤੇ ਕਾਫੀ ਸ਼ਾਨਦਾਰ ਪਿੱਠ ਪੁੜਾ ਹੈ। ਤੇ ਆਰਡਰ ਕੁਆਲਿਟੀ ਦੋਸਤੋ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨ ਆਇਓ ਜੀ, ਸ਼ਾਨਦਾਰ ਆ। ਆਮ ਲਿਸ਼ਕਾ ਕੇ ਲਿਆਉਂਦੇ ਆ, ਪਰ ਵੀਰ ਹੋਣਾ ਦੇਸੀ ਮੱਝ ਜਿਸ ਤਰ੍ਹਾਂ ਦੀ ਉਸ ਤਰ੍ਹਾਂ ਦੀ ਰੱਖੀ ਆ, ਦੇਖ ਸਕਦੇ ਹੋ ਤੁਸੀਂ। ਤੇ ਲੋਹੀ ਪੰਨ ਦੇ ਵਿੱਚ ਆਉਂਦੀ ਆ। ਤੇ ਜੇ ਆਰਡਰ ਕੁਆਲਿਟੀ ਗੱਲ ਕਰੋ ਤਾਂ ਕਾਫੀ ਸ਼ਾਨਦਾਰ ਆ। ਤੇ ਥਣ ਦੀ ਕੁਆਲਿਟੀ ਦੋਸਤੋ ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ। ਬਾਕੀ ਬਾਈ ਜੀ ਹੁਣਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ ਤੇ ਕੀ ਰੇਟ ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਕਿੰਨਵਾਂ ਸੂਆ ਜੀ?
ਇਹ ਤੀਜੇ ਸੂਏ ਸੂਗੀ ਬਾਈ।
ਕਿੰਨੇ ਦਿਨ ਬਾਕੀ ਹੈ ਜੀ?
ਕੱਢ ਦੂ 10 ਦਿਨ।
10 ਦਿਨਾਂ ਤੱਕ ਤਾਂ ਬਹੁਤ ਸ਼ਾਨਦਾਰ ਬਣ ਜੂ।
ਬਹੁਤ ਬਹੁਤ ਕੱਲ ਹੀ ਬਹੁਤ ਸੀਗੀ।
ਠੀਕ। ਤੇ ਦੂਜੇ ਸੂਏ ਦਾ ਕੀ ਰਿਕਾਰਡ ਇਹਦਾ?
ਦੂਜੇ ਸੂਏ 18 ਕਿਲੋ ਦੁੱਧ ਦਿੱਤਾ।
18 ਕਿਲੋ। ਐਰਕਾ ਵੀ ਜਾਊਗੀ।
ਅਭੀ ਤਾਂ ਉੱਤੇ ਹੀ ਜਾਊਗੀ।
ਕੱਦ ਕਾਠ ਸੋਹਣਾ ਹੈ ਚਲੋ ਬਾਕੀ।
ਕੱਦ ਕਾਠ ਬਹੁਤ ਹੈ ਜੀ।
ਤੇ ਕੀ ਡਿਮਾਂਡ ਕਰਦੇ ਆ?
ਡਿਮਾਂਡ ਤਾਂ ਇਹਦੀ ਕਰਦੇ ਆ
ਜਿਹੜੀ ਲੈਣ ਦੇਣ ਮੰਨ ਲਾ ਸੌਦਾ ਹੀ ਹੋ ਜੇ, ਮੰਗ ਵੀ ਉਹ।
ਜਮਾਂ ਹੀ 1.60 ਦੀ ਦਿਆਂਗੇ।
ਹਾਂ ਜਮਾਂ ਹੀ 1.60 ਦੀ।
ਹਾਂਜੀ।
ਠੀਕ ਹੈ। ਤੇ ਮੋਬਾਈਲ ਨੰਬਰ ਦੱਸਿਓ।
97826 14926।
ਤੇ ਬਾਈ ਇਹ ਗੱਲ ਦੱਸਿਓ ਵੀ ਆਪਣੇ ਘਰੇ ਪਸ਼ੂ ਹੁੰਦੇ ਆ ਕਿੰਨੇ ਕੁ ਖੜੇ?
ਹਾਂਜੀ ਹਾਂਜੀ, 10 12 ਮਹੀਆਂ ਰਹਿੰਦੀਆਂ।
10-12 ਖੜੇ ਹੁੰਦੇ। ਜਦੋਂ ਵੀ ਕਿਸੇ ਨੇ 2-4 ਲੈਣੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਇਸੇ ਨੰਬਰ ਤੇ।
ਜ਼ਰੂਰ ਜ਼ਰੂਰ ਜੀ, ਜ਼ਰੂਰ। ਇਸੇ ਨੰਬਰ ਤੇ 97826 14926।
ਫੇਰ ਦੱਸ ਦਿਓ ਨੰਬਰ। ਹਾਂਜੀ। ਤੇ ਕਿਹੜਾ ਏਰੀਆ ਆਪਣਾ?
ਆਪਣਾ ਗੰਗਾਨਗਰ ਜ਼ਿਲ੍ਹਾ ਹੈ ਜੀ, ਸ਼ਹਿਰ ਹੈ ਸਾਦੁਲ ਸ਼ਹਿਰ, ਤੇ ਹਨੂਮਾਨਗੜ੍ਹ, ਸੰਗਰੀਆ, ਹਬੋਰ ਗੰਗਾਨਗਰ ਦੇ ਵਿਚਾਲੇ ਹੈ।
ਅੱਛਾ ਜੀ, ਅੱਛਾ ਵਿਚਾਲੇ ਪਿੰਡ ਪੈਂਦਾ। ਠੀਕ।
ਪੰਜਾਬ ਤੋਂ ਬਾਰਡਰ ਟੱਪਦੇ ਹੀ, ਹਬੋਰ ਤੋਂ ਜਦੋਂ ਟੱਪਾਂਗੇ ਤੇ 3 ਕਿਲੋਮੀਟਰ ਤੇ ਹੀ ਹੈ।
ਹਾਂਜੀ ਹਾਂਜੀ, ਠੀਕ ਹੈ। ਲਓ ਬਾਈ ਨਾਲ ਕਰ ਲਿਓ ਸੰਪਰਕ, ਪਸ਼ੂ ਖੜੇ ਰਹਿੰਦੇ ਵੀਰ ਦੇ ਘਰੇ, 2-4 ਜਿੰਨੇ ਵੀ ਲੈਣੇ ਹੋਏ ਤੇ ਸੰਪਰਕ ਕਰ ਸਕਦੇ, ਨੰਬਰ ਆ ਗਿਆ ਜੀ। ਲਓ ਦੋਸਤੋ ਮੋਹਰਾ ਨਸਲ ਦੇ ਵਿੱਚ ਝੋਟੀ, ਫੇਸ ਕੁਆਲਿਟੀ ਚੈੱਕ ਕਰੋ ਤੇ ਰਿੰਗ ਸਿੰਗ ਆ ਬਿਲਕੁਲ, ਤੇ ਚੰਗਾ ਕੱਦ ਕਾਠ ਤੇ ਚੰਗੀ ਹਾਈਟ ਆ।
ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਗਾਵਾਂ ਵਰਗੀ ਅਡਰ ਕੁਆਲਿਟੀ ਆ। ਲੈ ਲੈ ਕੋਈ ਨਹੀਂ ਲੈ। ਤੇ ਕਾਫੀ ਸ਼ਾਨਦਾਰ ਪਿੱਠ ਪੁੜਾ ਕਾਫੀ ਸ਼ਾਨਦਾਰ ਆ ਤੇ ਚੰਗਾ ਕੱਦ ਕਾਠ ਆ ਮੱਝ ਦਾ ਤੇ ਪਿਓਰ ਮੋਹਰਾ ਨਸਲ ਦੇ ਵਿੱਚ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਆ। ਤੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਦੋਸਤੋ, ਕਾਫੀ ਸ਼ਾਨਦਾਰ ਆ। ਤੇ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
क्या नाम है अपने चैनल का?
ਹਾਂਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਜੀ।
ਦੂਜੇ ਸੂਏ। ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਸੂਈ ਜੀ।
ਪਰਸੋਂ ਦੇ। ਮਗਰ ਕੀ ਆ?
ਮਗਰ ਕੱਟਾ ਜੀ।
ਕੱਟਾ ਜੀ। ਠੀਕ। ਕਿੰਨਾ ਬੋਲਾ ਤਿਆਰ ਆ?
ਬੋਲਾ ਤਿਆਰ ਹੈ ਜੀ ਮੌਕੇ ਦਾ 18 ਲੀਟਰ।
18 ਲੀਟਰ। ਕਹਿਣ ਵਾਲਾ ਕਿ ਚਵਾਉਣ ਵਾਲਾ?
ਚੋਆਨ ਵਾਲਾ ਜੀ।
ਠੀਕ ਹੈ, ਕਿਉਂਕਿ ਜੇ ਕੋਈ ਆਇਆ ਚਵਾ ਕੇ ਦੇਣਾ ਪੈਂਦਾ ਮੁੜ ਕੇ।
ਹਾਂ, ਦੇ ਦੇਵਾਂਗੇ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ?
ਮੁੱਲ ਤਾਂ 2.20 ਕਰਦੇ ਹਾਂ।
ਦੇਣ ਲੈਣ?
ਲੈਣ ਦੇਣ ਦੋ ਦੀ ਦੇ ਦਾਂਗੇ।
ਦੋ ਦੀ। ਮੋਬਾਈਲ ਨੰਬਰ ਦੱਸਿਓ।
8302461818।
ਫੇਰ ਦੱਸਿਓ।
8302461818।
ਠੀਕ ਹੈ ਜੀ। ਲਓ ਵੀਰ ਜੀ, ਕਰੋ ਚੈੱਕ, ਕ੍ਰੋਸ ਦੇ ਵਿੱਚ ਮੱਝ ਤੇ ਕਾਫੀ ਸ਼ਾਨਦਾਰ ਤੇ ਚੰਗਾ ਕੱਦ ਕਾਠ, ਚੰਗਾ ਵਜਨ ਵਟਾ। ਤੇ ਅਡਰ ਕੁਆਲਿਟੀ ਦੀ ਗੱਲ ਕਰੋ ਤੇ ਕਾਫੀ ਸ਼ਾਨਦਾਰ ਅਡਰ ਕੁਆਲਿਟੀ। ਲੈ ਬਾਈ। ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ, ਖੁੱਲੇ ਸਿੰਗ ਆ ਤੇ ਪਤਲੇ ਪਿੰਡੇ ਦੀ ਤੇ ਪੋਲੇ ਪਿੰਡੇ ਦੀ ਮੱਝ ਆ ਜਿਹਨੂੰ ਆਂਦੇ ਆ। ਜੋ ਮੈਨੂੰ ਦੀਦਾ ਮੈਂ ਸੋ ਤੁਹਾਨੂੰ ਦੱਸੀ ਨਾ, ਚਲੋ ਕੈਮਰੇ 'ਚ ਕਈ ਵਾਰ 100 ਵਾਧਾ ਘਾਟਾ ਵੀ ਹੋ ਜਾਂਦਾ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੇ ਥਣ ਵੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸੋਂ ਕਾਫੀ ਸ਼ਾਨਦਾਰ ਥਣ। ਤੇ ਬਾਕੀ ਬਾਈ ਜੀ ਨੇ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਡਿਮਾਂਡ ਹੈ, ਕਿੰਨਾ ਦੁੱਧ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ।
ਕਿੰਨਵਾਂ ਸੂਆ ਵੀਰ ਜੀ?
ਇਹ ਤੀਜਾ ਸੂਆ ਜੀ।
ਕਿੰਨੇ ਦਿਨ ਬਾਕੀ ਆ?
ਇਹਦਾ ਹਫਤਾ ਬਾਕੀ ਹੈ ਜੀ।
ਹਫਤੇ ਤੱਕ ਤਾਂ ਬਹੁਤ ਸ਼ਾਨਦਾਰ ਬਣ ਜੂ ਫਿਰ ਮਗਰ। ਠੀਕ ਹੈ। ਤੇ ਕੀ ਰਿਕਾਰਡ ਆ ਦੂਜੇ ਸੂਏ ਦਾ?
ਇਹਦੇ ਪਿਛਲੇ ਕਿਹੜੇ 15 ਕਿਲੋ ਦੁੱਧ ਦਿੱਤਾ ਜੀ।
15 ਕਿਲੋ। ਐਰਕਾ ਤਾਂ ਪਲੱਸ ਦੀ ਗਿਣੀ ਹੈ 15 ਤੋਂ।
15 ਪਲੱਸ ਕਰੂਗੀ ਜੀ ਇਹ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਆ ਜੀ?
1.25 ਜੀ।
1.25। ਦੇਣ ਲੈਣ?
1.15 ਜੀ।
1.15 ਹੀ। ਮੋਬਾਈਲ ਨੰਬਰ ਦੱਸ ਦਿਓ।
98769 ਜੀ।
ਹਾਂਜੀ, ਫੇਰ ਦੱਸ ਦਿਓ।
86028। 98769 86028।
ਹਾਂਜੀ, ਠੀਕ ਹੈ ਜੀ। ਲਓ ਬਾਈ ਦਾ ਨੰਬਰ। ਬਾਈ ਜੀ, ਵਪਾਰ ਲੈਂਦਾ ਕੰਮ ਆਪਣਾ?
ਹਾਂਜੀ, ਵਪਾਰ।
ਤੇ ਜੇ ਕਿਸੇ ਨੇ ਡੰਗਰ ਮੰਨ ਲਓ ਘਰੇ ਵੀ ਆਪਣੇ ਖੜੇ ਹੁੰਦੇ ਡੰਗਰ, ਕਿੰਨੇ ਹੁੰਦੇ ਆ?
ਹਾਂਜੀ, ਪੰਜ ਚਾਰ ਹੁੰਦੇ ਆ।
ਪੰਜ ਚਾਰ। ਇਸੇ ਨੰਬਰ ਤੇ ਸੰਪਰਕ ਕਰ ਲੈਣ।
ਹਾਂਜੀ, ਇਸੇ ਨੰਬਰ ਤੇ।
ਲਓ ਵੀਰ ਦੇ ਘਰੇ ਪੰਜ ਚਾਰ ਡੰਗਰ ਖੜੇ ਹੁੰਦੇ ਆ। ਮੱਝਾਂ ਦਾ ਕੰਮ ਹੀ ਹੈ ਨਾ, ਤੇ ਮੱਝਾਂ ਦਾ ਕੰਮ ਹੈ, ਸੰਪਰਕ ਕਰ ਲਿਓ ਬਾਈ ਨਾਲ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਏ ਤੇ ਕਾਫੀ ਸੋਹਣੀ ਹੈ। ਫੇਸ ਕੁਆਲਿਟੀ ਚੈੱਕ ਕਰੋ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ ਤੇ ਕਾਫੀ ਸ਼ਾਨਦਾਰ ਆ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰਿਓ, ਟਾਈਟ ਅਡਰ ਕੁਆਲਿਟੀ ਆ। ਲੈ ਆਓ ਬਾਈ ਜੀ। ਤੇ ਵਜਨ ਵੱਟਾ ਦਰਮਿਆਨਾ ਜਿਹਾ, ਮੰਨ ਲਾ ਵੀ ਨਾ ਇੰਨੀ ਭਾਰੀ ਨਾ ਇੰਨੀ ਹੌਲੀ, ਤੇ ਖੁੱਲਾ ਸਿੰਗ ਆ, ਮੋਟੀ ਫੇਸ ਕੁਆਲਿਟੀ ਆ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ, ਕਿੰਨਵਾਂ ਸੂਆ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਮੁੱਠੀਦਾਰ ਥਣ ਤੇ ਕਾਫੀ ਸਪੇਸ ਤੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਵਾਂ ਸੂਆ ਜੀ ਇਹ?
ਦੂਜਾ ਸੂਆ।
ਦੂਜਾ ਸੂਆ। ਕਿੰਨੇ ਦਿਨਾਂ ਦਾ?
ਇਹ ਤਾਂ 20 ਦਿਨਾਂ ਤੋਂ ਬਾਅਦ ਸੂਈ ਹੋਗੀ।
20 ਦਿਨਾਂ ਦਾ।
ਹਾਂ, ਦੁੱਧ ਤਾਂ 14 ਲੀਟਰ।
ਪੂਰੀ ਦੁੱਧ ਤੇ ਆ ਜਾਣੀ ਕਿ ਐ ਮਿਣਵਾ ਹੈ ਕੰਡੇ ਵਾਲਾ।
ਅਬ ਬਿਨਵਾ ਕੰਡਿਆ।
ਠੀਕ ਹੈ, ਤੇ ਕੀ ਡਿਮਾਂਡ ਕਰਦੇ ਜੋ?
ਹਾਂਜੀ, ਇਹਦੇ 85,000 ਰੁਪਏ ਲੈਣੇ।
85,000 ਲੈਣੇ ਵੀ ਆ।
ਮੋਲ ਤਾਂ ਇੱਕ ਪੰਜ ਮੰਗਦੇ। ਹਾਂ, 85,000 ਲੈਣੇ।
ਮੁੱਲ ਇੱਕ ਵਾਰ 85,000 ਲੈਣਾ। ਮੋਬਾਈਲ ਨੰਬਰ ਦੱਸ ਦਿਓ।
9828676415।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ ਤੇ ਖੁੱਲਾ ਸਿੰਗ ਆ ਤੇ ਪਤਲੀ ਫੇਸ ਕੁਆਲਿਟੀ ਆ ਤੇ ਕੱਦ ਕਾਠ ਬਹੁਤ ਸ਼ਾਨਦਾਰ ਆ। ਹਾਂਜੀ, ਪਹਿਲੇ ਸੂਏ ਜੀ?
ਦੋ ਹੀ ਦਾ।
ਪਹਿਲੇ ਸੂਏ, ਦੋ ਦੰਦ ਆ ਤੇ ਪਿੱਠ ਪੂੜਾ ਵੇਖੋ ਝੋਟੀ ਦਾ ਤੁਸੀਂ, ਕਾਫੀ ਸ਼ਾਨਦਾਰ। ਆਰਡਰ ਕੁਆਲਿਟੀ ਦੋਸਤੋ, ਟਾਈਟ ਆਰਡਰ ਕੁਆਲਿਟੀ ਦੀ ਮਾਲਕ ਆ ਤੇ ਕਾਫੀ ਸੋਹਣੀ ਤੇ ਪਿੱਠ ਪੂੜਾ ਬਹੁਤ ਸ਼ਾਨਦਾਰ ਆ। ਬਾਕੀ ਬਾਈ ਜੀ ਨਾਲ ਹੁਣ ਕਰਦੇ ਗੱਲ ਕਿੰਨਵਾਂ ਸੂਆ ਹੈ ਤੇ ਪਹਿਲਾ ਸੂਆ ਤਾਂ ਦੱਸ ਹੀ ਦਿੱਤਾ ਵੀ ਕੀ ਦੁੱਧ ਰਿਕਾਰਡ ਆ ਤੇ ਕਿੰਨੇ ਦੁੱਧ ਤੇ ਚੱਲਣ ਦੀ ਹੈ। ਤੇ ਥਣ ਦੀ ਕੁਆਲਿਟੀ ਡੱਕ ਮਾਰੋ, ਥਣ ਦੀ ਕੁਆਲਿਟੀ ਦੋਸਤੋ ਚੈੱਕ ਕਰੋ, ਮੁੱਠੀ ਵਾਲਾ ਥਣ ਆ ਤੇ ਕਾਫੀ ਸਪੇਸ ਤੇ ਆ ਤੇ ਟਾਈਟ ਆਰਡਰ ਕੁਆਲਿਟੀ ਆ, ਇਹ ਨਹੀਂ ਆ ਵੀ ਢਿੱਲਾ ਪਾਣਾ। ਤੇ ਜੇ ਪਿੱਠ ਪੂੜੇ ਦੀ ਗੱਲ ਕਰੀਏ ਤੇ ਕਾਫੀ ਸ਼ਾਨਦਾਰ ਆ। ਤੇ ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਵਧੀਆ ਜੀ।
ਵਧੀਆ। ਪਹਿਲਾ ਸੂਆ ਹੈ?
ਪਹਿਲਾ ਸੂਆ ਹੈ, ਦੋ ਦੰਦ।
ਦੋ ਦੰਦ ਆ, ਦੋ ਦੰਦ ਆ, ਠੀਕ ਹੈ ਜੀ। ਤੇ
2 ਸਾਲਾਂ ਦੀ 2 ਮਹੀਨੇ ਉੱਤੇ ਹੋਈ।
2 ਸਾਲ 2 ਮਹੀਨਿਆਂ ਦੀ। ਤੇ ਕਿੰਨੇ ਦਿਨਾਂ ਦੀ ਸੂਈ ਹੈ ਜੀ?
ਅੱਜ 6 ਦਿਨ ਹੋ ਗਏ।
6 ਦਿਨ ਹੋ ਗਏ, ਦੁੱਧ ਤੇ ਆ ਗਈ ਜਾਣੀ
5 ਕਿਲੋ ਕੱਢਦੇ, 1 ਕਿਲੋ ਬੱਚਾ ਪੀ ਲੈਂਦਾ, 6 ਕਿਲੋ ਟਾਈਮ 12 ਕਿਲੋ ਵਧੂਗਾ, 15 ਕਿਲੋ ਦੇ ਦੂਗਾ ਪਹਿਲਾਂ।
6 ਕਿਲੋ, 12 ਕਿਲੋ ਦੋਵਾਂ ਟਾਈਮਾਂ ਦਾ। ਠੀਕ ਹੈ ਜੀ। ਵਧੂਗਾ ਜੇ ਦੁੱਧੋਂ? ਅੱਛਾ, 15 ਕਿਲੋ। ਕੱਦ ਕਾਠ ਚੰਗਾ, ਪਿੱਠ ਪੂੜਾ ਜੀ।
ਬਿਲਕੁਲ।
ਤੇ ਕੀ ਡਿਮਾਂਡ ਕਰਦੇ ਜੀ?
ਮੰਗਦੇ ਇੱਕ 25 ਹੈਗੇ, ਇੱਕ 15 ਦੇ।
1.25। ਦੇਣ ਲੈਣ 1.15। ਮੋਬਾਈਲ ਨੰਬਰ ਦੱਸਿਓ।
98286 76415।
ਹਾਂਜੀ, ਫੇਰ ਦੱਸ ਦਿਓ।
98286 76415।
ਹਾਂਜੀ, ਠੀਕ। ਤੇ ਆਪਣਾ ਵਪਾਰ ਲੈਣ ਦਾ ਕੰਮ ਹੈ ਜੀ?
ਹਾਂਜੀ,
ਤੇ ਜੇ ਮੰਨ ਲਓ ਕਿਸੇ ਨੇ ਪਸ਼ੂ ਲੈਣੇ ਹੋਣ, ਘਰੇ ਖੜੇ ਹੁੰਦੇ ਪਸ਼ੂ ਆਪਣੇ, ਇਸੇ ਨੰਬਰ ਤੇ ਸੰਪਰਕ ਕਰ ਲੈਣ।
ਹਾਂ, ਖੜੇ ਹੁੰਦੇ ਹੈਗੇ। ਇਸੇ ਤੋਂ ਯਾਦਵ ਡੇਅਰੀ ਫਾਰਮ ਕੇ ਨਾਮ ਸੇ।
ਠੀਕ ਹੈ ਜੀ। ਯਾਦਵ ਡੇਅਰੀ ਫਾਰਮ ਦੇ ਨਾਂ ਤੇ ਘਰੇ ਪਸ਼ੂ ਖੜੇ ਰਹਿੰਦੇ ਆ ਤੇ ਜਿੰਨੇ ਵੀ 2-4 ਪਸ਼ੂ ਲੈਣੇ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ ਹਾਂਜੀ।
ਐਨੂੰ ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਕਾਫੀ ਸ਼ਾਨਦਾਰ, ਠੰਡੀ ਧੀਰੀ ਤੇ ਪਤਲੇ ਚੰਮ ਦੀ।
ਆਰਾਮ ਨਾਲ ਹੌਲੀ ਹੌਲੀ ਤੋਰ ਓਏ।
ਤੇ ਆਰਡਰ ਕੁਆਲਿਟੀ ਦੋਸਤੋ ਚੈੱਕ ਕਰੋ, ਗਾਵਾਂ ਵਰਗੀ ਆਰਡਰ ਕੁਆਲਿਟੀ ਆ ਦੋਸਤੋ। ਲੈ ਆ। ਤੇ ਫੇਸ ਕੁਆਲਿਟੀ ਦੋਸਤੋ, ਪਤਲਾ ਫੇਸ ਲੈ ਜਾਓ ਜੀ। ਤੇ ਰਿੰਗ ਸਿੰਗ ਆ। ਤੇ ਬੋਡੀ ਸਟਰਕਚਰ ਦੀ ਗੱਲ ਕਰੀਏ ਤੇ ਕਾਫੀ ਸੋਹਣੀ ਆ, ਚੰਗਾ ਪਿੱਠ ਪੁੜਾ। ਤੇ ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ। ਤੇ ਉਲਟ ਬਹਿਣੀ ਵਾਲੇ ਪਾਸੇ ਦੋਸਤੋ ਥਣ ਵੇਖਿਓ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ ਤੇ ਕਾਫੀ ਸੋਹਣੀ ਝੋਟੀ। ਬਾਕੀ ਬਾਈ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਰੇਟ, ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ।
ਕਿੰਨਵਾਂ ਸੂਆ ਵੀਰ ਜੀ?
ਦੂਜਾ ਸੂਆ ਵੀਰੇ,
ਦੂਜਾ ਸੂਆ। ਕਿੰਨੇ ਦਿਨਾਂ ਦਾ ਜੀ?
ਇਹ ਕੱਲ ਦੀ ਸੂਈ ਹੈ ਬਾਈ।
ਕੱਲ ਦੀ ਸੂਈ ਆ। ਕਿੰਨਾ ਬੋਲਾ ਜੀ ਅਜੇ?
ਬੋਲਾ ਤਾਂ ਹੁਣ ਕੱਢਿਆ ਨਹੀਂ ਬਾਈ, ਮੰਡੀ ਪਾਈ ਹੈ, ਮਾੜਾ ਮੋਟਾ ਕੱਢਿਆ।
ਆ ਵੀ ਸਾਫ਼ ਹੀ ਨਹੀਂ ਕੀਤੀ ਹੈ।
ਹਾਂ, 14 ਕਿਲੋ ਤਾਂ ਦੇ ਦੂਗੀ, 14 ਕਿਲੋ ਖੁੱਲਾ ਬਾਈ।
ਤੇ ਕਿੰਨਾ ਦੁੱਧ ਜੀ ਚੱਲੂਗੀ? 14 ਕਿਲੋ। ਠੀਕ। ਕੀ ਡਿਮਾਂਡ ਕਰਦੇ ਜੀ?
ਇਹਦਾ 1,15,000 ਰੁਪਏ
1.15। ਦੇਣ ਲੈਣ 1.10 ਦੀ।
ਦੇਣ ਲੈਣ ਇੱਕ ਦਾ।
ਮੋਬਾਈਲ ਨੰਬਰ ਦੱਸ ਦਿਓ।
79881 43741।
ਹਾਂਜੀ, ਫੇਰ ਦੱਸ ਦਿਓ ਜੀ।
89881 43741।
ਠੀਕ ਹੈ ਜੀ। ਲਓ ਬਾਈ ਦਾ ਨੰਬਰ ਆ ਗਿਆ, ਸੰਪਰਕ ਕਰ ਲਿਓ। ਚੰਗੀ ਸੋਹਣੀ ਝੋਟੀ ਆ। ਤੇ ਵਪਾਰ ਲੈਣ ਦਾ ਕੰਮ ਵੀ ਜੀ, ਤੇ ਘਰੇ ਪਸ਼ੂ ਹੁੰਦੇ ਆਪਣੇ
ਵਪਾਰ ਲੈਣ ਦਾ ਕੰਮ ਹੈ ਵੀਰੇ। ਘਰੇ 10 15 24 ਘੰਟੇ ਹੁੰਦੀਆਂ ਬਾਈ, ਹਰਿਆਣੇ ਦੇ ਆਪਾਂ।
ਹਰਿਆਣੇ ਦੇ? ਠੀਕ ਹੈ, ਜਦੋਂ ਮਰਜ਼ੀ ਸੰਪਰਕ ਕਰ ਲੈਣ ਤੁਹਾਡੇ, ਕਿਸੇ ਨੇ ਦੋ ਲੈਣੇ, ਚਾਰ ਲੈਣੇ, ਇਸੇ ਨੰਬਰ ਤੇ ਹੀ।
ਹਾਂਜੀ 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 ਵੀਰ ਜੀ। ਹਾਂ ਹਾਂ, ਕਿੰਨੀਆਂ ਮਰਜ਼ੀ, ਐਸੇ ਨੰਬਰ ਤੇ ਜੀ।
ਲਓ ਬਾਈ ਜੀ, ਜਿੰਨੇ ਦੋ ਚਾਰ ਪਸ਼ੂ ਚਾਹੀਦੇ ਸੰਪਰਕ ਕਰ ਲਿਓ। 10 12 ਪਸ਼ੂ ਬਾਈ ਦੇ ਘਰੇ ਖੜੇ ਹੁੰਦੇ।